ਮਿੱਤਰੋ, ਸਵਾਗਤ ਆ ਅੱਜ ਦੀ ਇਸ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਨਵੀ ਕੋਲੇ ਖੜੇ ਆਂਗੇ, ਇਹਦੀ ਨੰਬਰ ਪਲੇਟਾਂ ਵਾਲੇ ਕੋਲੇ, ਚੋਬਰ ਕੋਲੇ। ਅੱਜ ਟਰੈਕਟਰ ਤੇ ਅੱਠ ਸੌ ਪਚਵੰਜਾ ਤੇ ਲੈਮੀਨੇਸ਼ਨ ਕਰੀ ਜਾਂਦਾ ਤੇ ਕਹਿੰਦਾ ਵੀਡੀਓ ਪਾ ਕੇ ਜਾ ਮੇਰੀ। ਮਾਂ ਚੱਲ ਪਾ ਦਿੰਨੇ ਆ ਹਨਾ। ਤੇ ਕਹਿੰਦਾ ਵੀ ਗੱਲਬਾਤ ਜਿਹੜੀ ਸਾਰੀ ਕਰਦੇ ਆ। ਸਵਰਾਜ ਅੱਠ ਸੌ ਪਚਵੰਜਾ ਬਾਈ ਨੇ ਜਮਾਂ ਨਵਾਂ ਲਿਆ ਕੇ ਏਜੰਸੀ ਚੋਂ, ਹਜੇ ਦੋ ਤਿੰਨ ਘੰਟੇ ਹੀ ਚੱਲਿਆ ਹੈਗਾ ਤੇ ਇੱਥੇ ਲਿਆ ਕੇ ਲਾਤਾ ਤੇ ਹੁਣ ਲੈਮੀਨੇਸ਼ਨ ਕਰੀ ਜਾਂਦਾ। ਤੇ ਹੋਰ ਨਵੀ, ਕਿਵੇਂ ਆ, ਠੀਕ ਠਾਕ ਆ?
ਵਧੀਆ ਬਾਈ, ਵਧੀਆ।
ਓਕੇ ਆ ਜਮਾਂ?
ਓਕੇ ਆ ਬਾਈ।
ਠੀਕ ਆ। ਤੇ ਫਿਰ ਇਹ ਕੀ ਬੋਲਦੇ ਇਹਨੂੰ ਆਪਾਂ?
ਇਹ ਬਾਈ ਪੀਪੀਐਫ ਲੈਮੀਨੇਸ਼ਨ ਆਪਣੇ ਕੋਲੇ।
ਓਕੇ, ਪੀਪੀਐਫ ਲੈਮੀਨੇਸ਼ਨ।
ਹਾਂਜੀ।
ਠੀਕ ਆ। ਇਹ ਸਾਰੇ ਟਰੈਕਟਰਾਂ ਦੀ ਹੋ ਜਾਂਦਾ ਹੈਗਾ?
ਇਹ ਸਾਰਿਆਂ ਤੇ ਹੋ ਜਾਂਦਾ ਬਾਈ, ਜਿਹੜਾ ਜਿਹੜਾ ਮਰਜ਼ੀ ਹੋਵੇ, ਜੌਂਡੀਅਰ ਹੋਵੇ, ਸਵਰਾਜ ਹੋਵੇ।
ਕੋਈ ਮਰਜ਼ੀ ਹੋਵੇ। ਠੀਕ ਆ। ਜਿਵੇਂ ਨਾ ਤਿੰਨ ਖੜੇ ਨੇ ਸਵਰਾਜ, ਉਹ ਖੜਾ, ਆਹ ਖੜਾ ਤੇ ਇੱਕ ਇਧਰਲੀ ਸਾਈਡ ਤੇ ਐਕਸ ਐਮ ਖੜਾ ਹੈ ਨਾ।
ਹਾਂਜੀ ਹਾਂਜੀ ਬਾਈ।
ਇਹ ਇਹਨਾਂ ਤੇ ਮਤਲਬ ਕਿ ਸਾਰਿਆਂ ਤੇ ਹੋ ਜਾਂਦੀ, ਜਿਹੜਾ ਮਰਜ਼ੀ ਟਰੈਕਟਰ ਜੌਂਡੀਅਰ ਹੋਵੇ।
ਹਾਂਜੀ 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 ਬਾਈ।
ਠੀਕ ਆ, ਸਾਰਿਆਂ ਤੇ ਕਰ ਦਿੰਦੇ ਹੋ?
ਸਾਰਿਆਂ ਤੇ ਫੁੱਲ ਸ਼ੋਅ ਹੋ ਜਾਂਦੀ ਹੈ ਬਾਈ।
ਹਾਂ, ਠੀਕ ਆ।
ਆਹ ਦੇਖੋ, ਤੁਸੀਂ ਦੇਖ ਸਕਦੇ ਫੁੱਲ ਸ਼ੋਅ, ਫੁੱਲ ਟੈਂਕੀ, ਸਾਈਡਾਂ ਵਾਲੇ ਟਾਪੇ।
ਓਕੇ ਓਕੇ, ਟਾਪੇ ਹੋ ਗਏ।
ਠੀਕ ਆ ਬਾਈ।
ਹਾਂ,
ਮੇਨ ਗੱਲ ਕੀ ਆ ਕਿ ਆ ਆਪਣਾ ਅੰਦਰਲਾ ਪਾਸਾ ਹੁੰਦਾ ਜਿਹੜਾ
ਅੱਛਾ, ਮਗਰਾਟਾਂ ਦਾ।
ਮਗਰਾਟਾਂ ਦਾ ਅੰਦਰਲਾ ਪਾਸਾ, ਇੱਥੇ ਪੈਰ ਪੂਰ ਵੱਜਦੇ ਨੇਗੇ, ਇਹ ਵੀ ਹੋ ਜਾਂਦਾ, ਇਹ ਵੀ ਕੀਤਾ ਹੋਇਆਗਾ।
ਹਾਂ, ਸਾਰਾ। ਹਾਂ, ਓਕੇ, ਠੀਕ ਆ।
ਠੀਕ ਹੈ, ਤੇ ਮਗਰਾਟ ਫੁੱਲ ਹੋ ਜਾਣਗੇ।
ਮਗਰਾਟ ਫੁੱਲ ਹੋ ਜਾਣਗੇ।
ਹਾਂਜੀ।
ਠੀਕ ਆ।
ਇਹ ਕਰਨ ਤੋਂ ਬਾਅਦ ਇਹਦੀ ਖਾਸੀਅਤ ਇਹ ਆ ਗਈ, ਇਹ ਕਰਨ ਤੋਂ ਬਾਅਦ ਇੱਕ ਪੇਪਰ ਇਹ ਤੋਂ ਹੋਰ ਲਹੂਗਾ।
ਅੱਛਾ, ਇਹ ਤੋਂ ਬਾਅਦ ਇੱਕ ਕਾਗਜ਼ ਹੋਰ ਲੈ ਜਾਊਗਾ।
ਹਾਂਜੀ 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 ਇਹਦੇ ਫੁੱਲ ਸ਼ਾਈਨਿੰਗ ਆ ਜਾਊਗੀ।
ਠੀਕ ਆ, ਪੂਰੀ ਫੁੱਲ ਸਾਈਨਿੰਗ ਆ ਜਾਊਗੀ।
ਹਾਂ, ਹੁਣ ਆਹ ਸਾਰੀ ਸ਼ੋਅ ਕੀਤੀ ਹੋਈ ਆ, ਸਾਰੀ ਸ਼ੋਅ ਆ, ਸਾਈਡਾਂ ਵਾਲੇ ਟਾਪੇ ਕਟਿੰਗ ਕਰਕੇ ਇਹ ਤੋਂ ਇੱਕ ਪੇਪਰ ਹੋਰ ਲਹੂਗਾ, ਫੁੱਲ ਸ਼ਾਈਨਿੰਗ ਆਊਗੀ।
ਹਾਂ, ਠੀਕ ਆ। ਓਕੇ।
ਹਾਂਜੀ
ਤੇ ਮਿੱਤਰੋ, ਬਾਕੀ ਕੰਟੈਕਟ ਕਰ ਲਓ, ਨੰਬਰ ਸਕਰੀਨ ਦੇ ਉੱਤੇ ਨਵੀ ਦਾ ਚੱਲੀ ਜਾਂਦਾ ਨਾ ਨੰਬਰ, ਪਲੇਟਾਂ, ਥ੍ਰੀ ਡੀ ਵਾਲਪੇਪਰ ਵਗੈਰਾ ਤੇ ਚੋਬਰ ਕਮਰੇ ਵੀ ਵਾਲਪੇਪਰ ਵਗੈਰਾ ਲਾਉਂਦਾ ਕਮਰਿਆਂ 'ਚ ਨਾ, ਉਹ ਵੀ ਕੰਮ ਆ ਸਾਰਾ।
ਹਾਂਜੀ ਬਾਈ।
ਤੇ ਟਰੈਕਟਰ ਲੈਮੀਨੇਸ਼ਨ, ਗੱਡੀ ਗੁੱਡੀ ਕੁਛ ਮਰਜ਼ੀ ਕਰਦਾ।
ਹਾਂਜੀ, ਜਿਹੜੀ ਚੀਜ਼।
ਹਜੇ ਤਾਜ਼ਾ ਲੱਡੂ ਮਿੱਤਰੋ ਏਜੰਸੀ ਵਾਲਾ ਟਰੈਕਟਰ ਦੇ ਗੇਅਰ ਬਾਕਸ ਤੇ ਪਿਆ ਹੈਗਾ ਹਨਾ, ਤੇ ਜਮਾਂ ਚੱਲ ਕੇ ਆਇਆ ਟਰੈਕਟਰ, ਘਰੇ ਵੀ ਨਹੀਂ ਵਾੜਿਆ ਚੋਬਰਾਂ ਨੇ, ਕਹਿੰਦੇ ਪਹਿਲਾਂ ਪੀਪੀਐਫ ਕਰਵਾ ਲਈ ਆ।
ਹਾਂਜੀ ਹਾਂਜੀ
ਦੇਖੋ ਬਾਈ ਹੁਣੀ ਕਰੀ ਜਾਂਦੇ ਹੈਗੇ ਤੇ ਪੂਰੀ ਤਸੱਲੀ ਬਖਸ਼, ਪੂਰੀ ਗਾਰੰਟੀ ਵਾਲੀ ਹੁੰਦੀ ਆ ਇਹ।
ਪੂਰੀ ਗਾਰੰਟੀ ਵਾਲੀ ਬਾਈ।
ਇਹ ਵਿੱਚ ਕਹਿ ਦਿੰਦੇ ਨੇ ਵੀ ਰੰਗ ਪੱਟ ਦਿੰਦੀ ਆ ਨਾਲ ਦੀ ਨਾਲ।
ਨਹੀਂ ਵੀਰੇ, ਆਪਾਂ ਘਟੀਆ ਮਾਲ ਵਰਤਦੇ ਹੀ ਨਹੀਂਗੇ।
ਅੱਛਾ,
ਜਿਹੜੇ ਵਿੱਚ ਕਹਿ ਜਾਂਦੇ ਨੇ ਬਾਈ ਦੋ ਹਜ਼ਾਰ ਦਾ ਹੋ ਜਾਂਦਾ, ਪੱਚੀ ਸੌ ਦਾ ਹੋ ਜਾਂਦਾ ਫੁੱਲ ਲੈਮੀਨੇਸ਼ਨ, ਆਪਣਾ ਉਹ ਕੰਮ ਨਹੀਂ।
ਹਾਂ,
ਆਪਾਂ ਰੇਟ ਵੀ ਵਧੀਆ ਲੈਂਦੇ ਆ ਤੇ ਚੀਜ਼ ਵੀ ਵਧੀਆ ਲਾਉਣੇ ਆਗੇ।
ਠੀਕ ਆ। ਹਾਂ, ਚੀਜ਼ ਵੀ ਵਧੀਆ ਦਿੰਦੇ ਆ, ਇੱਕ ਨੰਬਰ ਦਾ ਕੰਮ ਆ।
ਹਾਂਜੀ, ਫੁੱਲ ਗਾਰੰਟੀ ਹੈ ਜੀ ਆਪਣੀ। ਹਾਂਜੀ
ਆ ਜੇ ਮੋਟਰਸਾਈਕਲ ਵਗੈਰਾ ਤੇ ਵੀ ਸਾਰਿਆਂ ਦੀ ਕਰਦੇ ਹੋ?
ਹਾਂਜੀ ਇਹ ਤੇ ਵੀ ਕੀਤਾ ਹੋਇਆ, ਆਹ ਦੇਖੋ, ਜਿਵੇਂ ਹੁਣ ਇਹਦੇ ਆਪਣਾ ਟੈਂਕੀ ਤੇ ਕਰਤੀ, ਇਹ ਤੋਂ ਇੱਕ ਪੇਪਰ ਆ ਲਹੂਗਾ।
ਠੀਕ ਆ। ਹਾਂ,
ਹੁਣ ਦੇਖੋ ਕਿੰਨੀ ਸ਼ਾਈਨਿੰਗ।
ਠੀਕ ਆ। ਸਾਈਡਿੰਗ ਸਾਈਡਿੰਗ ਆਈ ਜਾਂਦੀ ਹੈ ਨਾ।
ਹਾਂਜੀ ਹਾਂਜੀ
ਠੀਕ ਆ। ਉਦੋਂ ਬਾਅਦ ਥੱਲੇ ਇੱਕ ਚੇਪੀ ਹੋ ਗਈ ਤੇ ਉੱਤੇ ਆਹ ਹੋ ਗਏ, ਆਹ ਲਏਗਾ ਉੱਪਰਲਾ ਕਾਗਜ਼।
ਹਾਂ, ਲੈ ਗਿਆ। ਹਾਂ, ਹੁਣ ਇਹਦੇ ਹੋਈ ਹੋਈ ਆ ਸਾਰੇ ਤੇ।
ਠੀਕ ਠੀਕ ਆ। ਤੇ ਸਾਰੇ ਤੇ ਲੈਮੀਨੇਸ਼ਨ ਹੋ ਗਈ।
ਹਾਂ, ਆਹ ਚੀਜ਼ ਬਣ ਗਈ, ਦੇਖੋ ਆਹ ਸਟicker ਲੱਗ ਜਾਂਦੇ ਇਸ ਤਰ੍ਹਾਂ।
ਠੀਕ ਆ। ਲੈ ਮਿੱਤਰੋ, ਕਰੋ ਚੈੱਕ ਕਰਾਣਾ, ਪੂਰੀ ਘੈਂਟ ਗੱਲਬਾਤ ਹੋਣੀ ਆ।
ਹਾਂਜੀ,
ਐਵੇਂ ਹੀ ਸਾਈਨਿੰਗ ਜੇ ਮੋਟਰਸਾਈਕਲ ਤੇ ਆਈ ਉਵੇਂ ਸਵਰਾਜ ਦੀ ਸੋਹ ਦੇ ਉੱਤੇ ਇਦੋਂ ਹੋਰ ਸਾਈਨਿੰਗ ਆ ਜਾਣੀ ਆ। ਜਿਹੜਾ ਆਪਾਂ ਨੂੰ ਧੁੰਦਲਾ ਜਿਹਾ ਦੀਂਦਾ, ਇਹ ਇਹ ਧੁੰਦਲਾ ਦਿਸਣੋਂ ਹਟ ਜਾਣਾਗਾ। ਤੇ ਮਿੱਤਰੋ, ਜਮਾਂ ਬ੍ਰਾਂਡ ਨਿਊ ਟਰੈਕਟਰ ਲਿਆ ਲਿਆ ਵੀਰ ਹੋਣੀ ਪੀਪੀਐਫ ਕਰਵਾਈ ਜਾਂਦੇ। ਪਰ ਕੱਲ ਜੌਂਡੀਅਰ ਖੜੇ ਸੀ, ਅੱਜ ਸਵਰਾਜ ਆ ਗਿਆ। ਤੇ ਡੇਲੀ ਦੇ ਇੱਕ ਦੋ ਟਰੈਕਟਰ ਤਾਂ ਹੁੰਦੇ ਹੀ ਨੇ ਨਾ
ਕੱਲ ਆਪਾਂ ਦੋ ਕੀਤੇ ਆ ਬਾਈ ਮੈਸੀ ਦੇ ਫੋਰ ਬਾਈ ਫੋਰ।
ਮੈਸੀ ਵੀ ਦੇ ਫੋਰ ਬਾਈ ਫੋਰ ਟਰੈਕਟਰ।
ਹਾਂਜੀ, ਫੋਰ ਬਾਈ ਫੋਰ ਦੇ ਸਾਰੀ ਸੋ।
ਠੀਕ ਆ, ਸਾਰੀ ਸੋ ਮਿੱਤਰੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਕੀ ਆਈਡੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਨਵੀ
ਹਾਂਜੀ ਨਵੀਂ ਆਰਟ ਹੰਡਿਆਇਆ।
ਆ ਨਵੀਂ ਆਰਟ ਨੌ ਸੌ ਤੇਤੀ ਦੇ ਕੰਡਾ ਉਹ ਕਰ ਸਕਦੇ ਹੋ ਨਵੀਂ ਆਰਟ ਤੇ ਨਾ।
ਹਾਂਜੀ
ਤੇ ਬਾਕੀ ਹੰਡਾਏ ਦੇ ਵਿੱਚ ਮੇਨ ਚੌਂਕ ਦੇ ਵਿੱਚ ਕਹਦੀਏ ਵੀ ਬਾਈ ਦੀ ਦੁਕਾਨ ਆ ਗਈ ਤੇ ਅੱਜ ਜਾਮ ਵੀ ਲੱਗਿਆ ਪਿਆ, ਪਤਾ ਨਹੀਂ ਕੀ ਕਾਰਨ ਹੈ ਨਾ। ਉਹ ਤੱਕ ਆ ਮਾਨਸਾ ਵਾਲੀ ਸੜਕ ਦੇ ਉੱਤੇ ਮੇਨ ਦੇ ਉੱਤੇ ਜਮਾਂ ਬਾਈ ਦੀ ਦੁਕਾਨ, ਤੁਸੀਂ ਇੱਥੇ ਕੰਟੈਕਟ ਜਿਹੜਾ ਕਰ ਸਕਦੇ ਹੋਗੇ। ਤੇ ਬਾਕੀ ਵੀਡੀਓ ਨੂੰ ਮਿੱਤਰੋ ਸ਼ੇਅਰ ਜ਼ਰੂਰ ਕਰ ਦਿਓ। ਤੇ ਦੇਖੋ ਪੂਰੇ ਪਿਆਰ ਨਾਲ ਬਾਈ ਹੁਣੀ, ਦੇਖੋ ਸਕ੍ਰੈਚ ਪੈਣ ਤੋਂ ਹੈ ਨਾ, ਦੇਖੋ ਇਹ ਬਰੀਕੀ ਵਾਲਾ ਕੰਮ ਹੁੰਦਾ, ਨਹੀਂ ਤਾਂ ਇਹਦੇ ਨਾਲ ਵਿੱਚ ਬੰਦੇ ਸਕ੍ਰੈਚ ਕੋਈ ਪਾ ਦਿੰਦੇ ਹਨਾ।
ਹਾਂਜੀ ਬਾਈ, ਹਾਂਜੀ।
ਆਹ ਦੇਖੋ ਪੂਰੇ ਪਿਆਰ ਦੇ ਨਾਲ ਐ ਕੰਮ ਕਰ ਰਹੇ ਆ ਮਿੱਤਰੋ। ਤੇ ਉਦੋਂ ਬਾਅਦ ਜਦੋਂ ਹੋ ਗਿਆ ਤੁਹਾਨੂੰ ਆਪਾਂ ਉਹ ਵੀ ਲਾ ਦਾਂਗੇ ਨਾਲ ਵੀਡੀਓ। ਤੇ ਬਾਕੀ ਵੀਡੀਓ ਤੁਸੀਂ ਸ਼ੇਅਰ ਕਰ ਦਿਓ ਵੀ, ਇੱਕ ਕਮੈਂਟ ਕਰਕੇ ਦੱਸ ਦਿਓ ਵੀ ਕਰਾਉਣੀ ਚਾਹੀਦੀ ਹੈ ਜਾਂ ਨਾ ਹਨਾ, ਇਹ ਜ਼ਰੂਰ ਦੱਸਿਓ ਨਾ। ਪਰ ਕਰਾਉਣੀ ਚਾਹੀਦੀ ਆ ਵੀ ਐ ਵੀ ਥੋੜੇ ਸਮੇਂ ਬਾਅਦ।
ਜਿਹੜੇ ਮੇਰੇ ਵੀਰ ਐਂ ਕਹਿੰਦੇ ਕਿ ਵੀ ਰੰਗ ਪੱਟਿਆ ਜਾਂਦਾ, ਜੇ ਹੋ ਜਾਂਦਾ, ਉਹ ਹੋ ਜਾਂਦਾਗਾ, ਆਪਣੇ ਹਿਸਾਬ ਨਾਲ ਚੱਲੋ, ਵਧੀਆ ਚੀਜ਼ ਕਰਾਓ, ਟਰੈਕਟਰ ਨੂੰ ਕੁਛ ਨਹੀਂ ਹੁੰਦਾਗਾ, ਕੁਛ ਨਹੀਂ ਹੁੰਦਾ ਜੀ।
ਹਾਂ ਠੀਕ ਆ, ਓਕੇ ਠੀਕ ਆ, ਟਰੈਕਟਰ ਨੂੰ ਕੁਝ ਨਹੀਂ ਹੁੰਦਾ, ਠੀਕ ਆ। ਤੇ ਲੈ ਮਿੱਤਰੋ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਮਿਲਦੇ ਆ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਮਿੱਤਰੋ। ਤੇ ਬਾਕੀ ਆਪਣੇ YouTube channel ਨੂੰ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। YouTube ਦੇ ਉੱਤੇ ਜਾ ਕੇ ਜਰੂਰ ਸਬਸਕ੍ਰਾਈਬ ਕਰ ਲਓ ਆਪਣਾ ਮਾਲਵਾ ਟਰੈਕਟਰ। ਹਰੇਕ ਵੀਡੀਓ ਆਪਾਂ ਬਾਕੀ ਟਰੈਕਟਰ ਸੇਲ ਪਰਚੇਜ ਦੀ, ਮੋਟੀਵੇਸ਼ਨ ਦੀ ਕੋਈ ਵੀ ਆਪਾਂ YouTube ਦੇ ਉੱਤੇ ਪਹਿਲਾਂ ਪਾਉਣੇ ਹੈਗੇ, ਤੁਹਾਨੂੰ YouTube ਦੇ ਉੱਤੇ ਹੀ ਸਭ ਤੋਂ ਪਹਿਲਾਂ ਵੀਡੀਓ ਮਿਲਿਆ ਕਰੂ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦਾ ਹੋਰ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।